ਕਈ ਘੰਟਿਆਂ ਮਗਰੋਂ ਕਾਬੂ ਕਰ ਲਿਆ ਗਿਆ ਤੇਂਦੂਆ, ਜੰਗਲੀ ਜੀਵ ਵਿਭਾਗ ਤੇ ਲੋਕਾਂ ਨੇ ਲਿਆ ਸੁੱਖ ਦਾ ਸਾਹ। ਜੰਗਲੀ ਜੀਵ ਵਿਭਾਗ ਦੁਆਰਾ ਇੱਥੇ ਪਿੰਜਰਾ ਲਗਾਇਆ।
ਉਹ ਚੱਕ ਲੋ, ਚੱਕ ਲੋ, ਚੱਕ ਲੋ। ਬੋਲੇ ਸੋ ਨਿਹਾਲ ਸੱਚ।
ਓਏ ਰੌਲਾ ਨਹੀਂ, ਹੌਲੀ ਯਾਰ, ਹੌਲੀ ਹੌਲੀ ਚਲੋ।
ਉਹ ਇੱਧਰ ਆ ਗੱਡੀ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕਈ ਘੰਟਿਆਂ ਮਗਰੋਂ ਕਾਬੂ ਕਰ ਲਿਆ ਗਿਆ ਤੇਂਦੂਆ, ਜੰਗਲੀ ਜੀਵ ਵਿਭਾਗ ਤੇ ਲੋਕਾਂ ਨੇ ਲਿਆ ਸੁੱਖ ਦਾ ਸਾਹ। ਜੰਗਲੀ ਜੀਵ ਵਿਭਾਗ ਦੁਆਰਾ ਇੱਥੇ ਪਿੰਜਰਾ ਲਗਾਇਆ। ਇਲਾਕੇ ਦੇ ਵੱਖ-ਵੱਖ ਪਿੰਡਾਂ 'ਚ ਤੇਂਦੂਆ ਦੇਖੇ ਜਾਣ ਦੇ ਦਾਅਵੇ ਸਾਹਮਣੇ ਆਉਣ ਮਗਰੋਂ ਲੋਕਾਂ 'ਚ ਡਰ ਦਾ ਮਾਹੌਲ ਬਣਿਆ ਹੋਇਆ ਸੀ, ਪਰ ਅੱਜ ਜੰਗਲੀ ਜੀਵ ਵਿਭਾਗ ਬੀਤੀ ਰਾਤ ਪਿੰਡ ਸਿੱਧਪੁਰ ਖੁਰਦ ਵਿਖੇ ਫੀਡ ਫੈਕਟਰੀ ਦੇ ਸਾਹਮਣੇ ਰਸਤੇ ਤੋਂ ਲੰਘਿਆ ਜਾਂਦਾ ਤੇਂਦੂਆ ਸੀਸੀ ਕੈਮਰੇ ਵਿੱਚ ਕੈਦ ਹੋ ਗਿਆ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ। ਆਖਿਰ ਤੇਂਦੂਏ ਨੂੰ ਸ਼ਾਮ ਦੇ ਕਰੀਬ ਛੇ ਵਜੇ ਕਾਬੂ ਕਰ ਲਿਆ ਗਿਆ, ਜਿਸ ਨਾਲ ਜੰਗਲੀ ਜੀਵ ਵਿਭਾਗ ਤੇ ਇਲਾਕੇ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਜਾਣਕਾਰੀ ਮੁਤਾਬਿਕ ਬੀਤੇ ਦਿਨੀ ਪਿੰਡ ਬੁਰਜ ਤੇ ਸਿੱਧਪੁਰ ਖੁਰਦ ਵਿਖੇ ਲੋਕਾਂ ਵੱਲੋਂ ਤੇਂਦੂਆ ਦੇਖੇ ਜਾਣ ਦੀਆਂ ਸੂਚਨਾਵਾਂ ਮਿਲਣ। ਪਿੰਡ ਅਮਰਾਲੀ 'ਚ ਪਿੰਜਰੇ 'ਚ ਬੰਦ ਕੀਤਾ ਤੇਂਦੂਆ।
ਹੌਲੀ ਯਾਰ, ਹੌਲੀ ਹੌਲੀ ਚਲੋ। ਭਾਈ ਪਿੱਛੇ ਜਾਓ, ਪਿੱਛੇ ਸਾਰੇ।
ਬੋਲੇ ਸੋ ਨਿਹਾਲ ਸੱਚ।
ਫੜ ਲਿਆਂਦਾ ਬਾਈ ਆਪਣੇ ਬੰਦਿਆਂ ਨੇ।
ਉਹ ਇੱਧਰ ਆ ਗੱਡੀ।
ਉਹ ਮੱਲੀ।
ਉਹ ਹੱਥ ਨਾਲ ਲਾਈ ਜਾਂਦਾ।